ਜੀ ਬਹੁਤ ਖੁਸ਼ੀ ਹੈ। ਦੇਖੋ, ਕਰੋੜ ਦਾ ਇਨਾਮ ਆਇਆ, ਜਿਹਦਾ ਨਿਕਲਿਆ ਉਹਨੂੰ ਕਿੰਨੀ ਖੁਸ਼ੀ ਹੋਊਗੀ। ਸਾਨੂੰ ਤਾਂ ਇੰਨੀ ਖੁਸ਼ੀ ਹੈ ਕਿ ਕਹਿਣ ਦੀ ਕੋਈ ਹੱਦ ਹੀ ਨਹੀਂ, ਕਿਉਂਕਿ ਮਿਹਨਤ ਬਹੁਤ ਕੀਤੀ ਸੀ। ਮੈਂ ਪਹਿਲਾਂ ਵੀ ਕਿਹਾ, ਉਹਦਾ ਰਿਜ਼ਲਟ ਆਇਆ ਜੀ, ਕਰੋੜ ਰੁਪਏ ਦਾ ਇਨਾਮ ਆਇਆ ਤੇ ਇੱਕ ਦਸ ਲੱਖ ਰੁਪਏ ਦਾ ਇਨਾਮ ਆਇਆ। ਤੇ ਉਮੀਦ ਕਰਦੇ ਹਾਂ ਜਿਹੜੀ ਕੱਲ ਡਰਾਅ ਹੈ ਨਾ ਦੋ ਸੌ ਰੁਪਏ ਵਾਲੀ ਦਾ, ਉਹਦੇ 'ਚ ਵੀ ਚੌਕਾ ਛੱਕਾ ਕੋਈ ਵਾਜੇਗੀ ਤਾਂ ਡੇਢ ਕਰੋੜ ਦਾ ਇਨਾਮ ਆ ਜੇ, ਕੋਈ ਦਸ ਲੱਖ ਦਾ ਆ ਜੇ, ਕੁਝ ਨਾ ਕੁਝ ਤਾਂ ਆਊਗਾ ਹੀ, ਖਾਲੀ ਤਾਂ ਨਹੀਂ ਜਾਂਦੇ। ਹਰ ਵੀਡੀਓ 'ਚ ਕਹੀਦਾ।
ਲੋਕ ਲੋਕੀ ਤੁਹਾਡੇ ਤੇ ਭਰੋਸਾ ਕਰਦੇ ਨੇ, ਤਾਂ ਉਮੀਦ ਤਾਂ ਪੂਰੇ ਵੀ ਉਤਰਦੇ ਹੋ ਤੁਸੀਂ।
ਬਿਲਕੁਲ ਜੀ, ਉਮੀਦ ਤਾਂ ਪੂਰੇ ਉਤਰਦੇ ਆ, ਪਰ ਦੁੱਖ ਉਦੋਂ ਲੱਗਦਾ ਜਦੋਂ ਲੋਕ ਕਿਸੇ ਸਾਡੀ ਫਰਾਡ ਵਾਲੀ ਵੀਡੀਓ ਦੇਖ ਕੇ, ਕੋਈ ਚੈਟ ਕਰਕੇ ਕਿਸੇ ਨਾਲ ਫੋਟੋ ਫੋਟੋ ਜੀ ਦੇਖ ਕੇ ਉਹਨੂੰ ਪੈਸੇ ਪਾ ਦਿੰਦੇ, ਝਾਂਸੇ 'ਚ ਆ ਜਾਂਦੇ ਆ। ਅਸੀਂ ਹਰ ਵੀਡੀਓ 'ਚ ਕਹਿੰਦੇ ਆ ਕਿ ਦੁਕਾਨਾਂ ਤੋਂ ਟਿਕਟਾਂ ਖਰੀਦੋ, ਫਿਜ਼ੀਕਲ ਟਿਕਟਾਂ। ਹੁਣ ਇਹਨਾਂ ਕੋਲ ਟਿਕਟ ਹੈ, ਉਹ ਤਾਂ ਵੈਲਿਊ ਹੈ। ਜੇ ਫੋਟੋ ਲੈ ਕੇ ਆ ਜਾਂਦੇ ਕਿ ਮੇਰੇ ਕੋਲ ਤਾਂ ਫੋਟੋ ਆਈ ਹੈ ਜੀ, ਉਹਦੀ ਕੋਈ ਵੈਲਿਊ ਨਹੀਂ ਹੋਣੀ ਸੀ। ਫਿਜ਼ੀਕਲ ਟਿਕਟ ਦੁਕਾਨਾਂ ਤੋਂ ਖਰੀਦੋ ਤੇ ਦੁਕਾਨਾਂ ਤੋਂ ਰਿਜ਼ਲਟ ਚੈੱਕ ਕਰਾਓ। ਇਹਨਾਂ ਨੇ ਵੀ ਦੁਕਾਨ ਤੇ ਆ ਕੇ ਚੈੱਕ ਕਰਾਇਆ, ਲਾਈਵ ਆਇਆ ਤੁਹਾਡੇ ਸਾਹਮਣੇ। ਮੈਂ ਤਾਂ ਨਹੀਂ ਬੁਲਾਇਆ ਨਾ ਮੈਨੂੰ ਪਤਾ ਸੀ ਕਿਹਦੀ ਨਿਕਲੀ ਹੈ। ਇਹੀ ਪ੍ਰੋਸੈਸ ਹੈ ਲੋਟਰੀ ਦਾ। ਤੁਸੀਂ ਨੈਟ ਤੋਂ ਨਹੀਂ ਪਾਣੀ ਤੇ ਨੈਟ ਤੋਂ ਨਹੀਂ ਚੈੱਕ ਕਰਨਾ, ਦੁਕਾਨਾਂ ਖੁੱਲੀਆਂ ਤਾਂ ਹੀ ਹੈ ਕਿ ਤੁਸੀਂ ਸਹੀ ਜਗ੍ਹਾ ਤੇ ਜਾਓ।
ਕਿੰਨੇ ਕਿੰਨੇ ਬੰਦਿਆਂ ਨੂੰ ਕਿੰਨੇ ਬੰਦੇ ਨੂੰ ਕਰੋੜ ਦਾ ਇਨਾਮ ਦਿੱਤਾ?
ਬਹੁਤ ਸਾਰੇ ਲੋਕਾਂ ਦੇ ਨਾਮ ਨਿਕਲੇ ਆ, ਇਹ ਨਾਮ ਦੇਣ ਦਾ ਪ੍ਰੋਸੈਸ ਕਿੱਦਾਂ ਵਾ? ਪ੍ਰੋਸੈਸ ਕਿੱਦਾਂ ਹੋਊਗਾ, ਕਿੱਦਾਂ ਮਿਲੂਗਾ ਪੈਸਾ?
ਕਿੰਨੇ ਬੰਦੇ ਨੂੰ?
ਮੈਂ ਪਹਿਲਾਂ ਦੱਸਦਾ ਜੀ ਕਿ ਅੱਜ ਤੱਕ ਮੇਰੇ ਹਿਸਾਬ ਨਾਲ ਚੌਦਾਂ ਤੋਂ ਪੰਦਰਾਂ ਥੋੜੇ ਟਾਈਮ 'ਚ ਹੀ, ਦੋ ਤਿੰਨ ਸਾਲਾਂ 'ਚ ਕਰੋੜਪਤੀ ਬਣਾ ਚੁੱਕੇ ਹਾਂ ਤੇ ਹਲੇ ਸ਼ੁਰੂਆਤ ਕੀਤੀ ਹੈ। ਮੈਂ ਹਰ ਵੀਡੀਓ 'ਚ ਕਹਿੰਦਾ, ਹਲੇ ਗਾਂਧੀ ਬ੍ਰਦਰਸ ਛੋਟਾ ਹੈ, ਬੱਚਾ ਹੈ, ਹਲੇ ਇਹਨੇ ਵੱਡਾ ਹੋਣਾ ਦੋ ਤਿੰਨ ਸਾਲ ਤੱਕ, ਜਦੋਂ ਤੁਹਾਨੂੰ ਥਾਂ ਥਾਂ ਬ੍ਰਾਂਚਾਂ ਦਿਖਣੀਆਂ। ਚਲੋ ਪਰਮਾਤਮਾ ਮਿਹਰ ਕਰੇ, ਜਿਵੇਂ ਜਿਵੇਂ ਜਿਹੜੇ ਬੋਲ ਬੋਲੇ ਸੱਚ ਹੋਣ, ਕਿਉਂਕਿ ਮੈਂ ਹਮੇਸ਼ਾ ਵਾਹਿਗੁਰੂ ਦਾ ਸਾਥ ਲੈ ਕੇ ਹੀ ਤੇ ਅਰਦਾਸ ਕਰਕੇ ਹੀ ਹਰ ਕੰਮ ਕਰਦਾ ਤੇ ਉਹਦੀ ਬਰਕਤ ਹੈ ਜੀ ਅੱਜ ਜੋ ਹੋਇਆ। ਡੈਡੀ ਨੇ ਵੀ ਬਹੁਤ ਮਿਹਨਤ ਕੀਤੀ, ਬਾਰਾਂ ਸਾਲ ਦੀ ਉਮਰ ਤੋਂ ਕੰਮ ਕੀਤਾ ਸੀ, ਅੱਜ ਆਹ ਲੈਵਲ ਤੇ ਪਹੁੰਚਿਆ। ਦੁਸ਼ਮਣ ਵੀ ਬਹੁਤ ਬਣ ਗਏ ਨਜਾਇਜ਼ ਹੀ ਤੇ ਪਿਆਰ ਕਰਨ ਵਾਲੇ ਵੀ ਬਹੁਤ ਬਣ ਗਏ।
ਹਾਂਜੀ, ਜਿਨ੍ਹਾਂ ਨੇ ਨਹੀਂ ਕਿਸਮਤ ਅਜਮਾਈ ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ? ਜਿਨ੍ਹਾਂ ਨੇ ਦਸ ਬੁਲਾ ਰਹੇ ਨੇ,
ਜਿਹਨਾਂ ਨੇ ਕਿਸਮਤ ਅਜਮਾਈ ਹੈ ਜੀ, ਚਲੋ ਕੋਈ ਗੱਲ ਨਹੀਂ, ਬੈਟਰ ਲੱਕ ਨੈਕਸਟ ਟਾਈਮ ਕਹਿ ਸਕਦੇ ਹਾਂ।
ਜਿਹਨਾਂ ਨਹੀਂ ਅਜਮਾਈ ਹੁਣ ਤੱਕ?
ਹੁਣ ਤਾਂ ਸਮਾਂ ਨਿਕਲ ਗਿਆ, ਪਰ ਹਲੇ ਵੀ ਤੁਹਾਡੇ ਕੋਲ ਟਾਈਮ ਹੈਗਾ। ਲੋਟਰੀ ਦਸ ਕਰੋੜ ਵਾਲੀ ਆ ਰਹੀ ਹੈ, ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਉਹਦੀ।
ਸਰ, ਜਿਹੜਾ ਪ੍ਰੋਸੈਸ ਆ ਪੇਮੈਂਟ ਦਾ, ਉਹ ਕੀ ਆ?
ਇੱਕ
ਕਿੱਦਾਂ ਮਿਲੂਗੀ ਹੁਣ
ਹਾਂਜੀ, ਦੋ ਤਿੰਨ ਮਹੀਨੇ ਦਾ ਪ੍ਰੋਸੈਸ ਹੁੰਦਾ ਜੀ। ਕਲੇਮ ਫਾਰਮ ਜਮ੍ਹਾਂ ਕਰਨਾ ਪੈਂਦਾ, ਪੈਨ ਕਾਰਡ, ਆਧਾਰ ਕਾਰਡ, ਤਿੰਨ ਚਾਰ ਨੋਟਰੀ ਅਟੈਸਟ ਫੋਟੋਆਂ ਲੱਗਦੀਆਂ, ਕੈਂਸਲ ਚੈੱਕ ਲੱਗਦਾ ਤੁਹਾਡੇ ਬੈਂਕ ਨੂੰ ਵੈਰੀਫਾਈ ਕਰਨ ਲਈ। ਇਸ ਤੋਂ ਇਲਾਵਾ ਇੱਕ ਕਲੇਮ ਫਾਰਮ ਲੱਗਦਾ ਜੀ। ਇਸ ਤੋਂ ਇਲਾਵਾ ਕੁਝ ਨਹੀਂ ਲੱਗਦਾ। ਵਿਨਰ ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ ਕਿ ਮੇਰਾ ਇਨਾਮ ਦਾ ਪ੍ਰੋਸੈਸ ਕਰਵਾ ਦਿਓ ਜਾਂ ਜੀਐਸਟੀ ਟਾਈਪ ਕੁਝ ਵੀ, ਜੋ ਅੱਜ ਕੱਲ੍ਹ ਨੈਟ ਤੇ ਬਹੁਤ ਫਰਾਡ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਕਿਉਂਕਿ ਤੁਸੀਂ ਤਾਂ ਮੀਡੀਆ ਵਾਲੇ ਹੋ, ਇਹ ਸਾਡੇ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹੈ ਹਰ ਚੀਜ਼ ਦੀ। ਉਹ ਚੀਜ਼ ਤੋਂ ਤੁਹਾਨੂੰ ਮੈਂ ਅਪੀਲ ਕਰਦਾ, ਆਹ ਚੀਜ਼ ਜ਼ਰੂਰ ਚਲਾਇਓ ਕਿ ਫਰਾਡ ਤੋਂ ਬਚਣਾ ਹੈ, ਲੋਟਰੀ ਦਾ ਫਰਾਡ ਬਹੁਤ ਚੱਲ ਰਿਹਾ, ਉਸ ਤੋਂ ਬਚਣਾ ਜੀ। ਤੇ ਨੈਟ ਤੋਂ ਕੁਝ ਵੀ ਨਹੀਂ ਖਰੀਦਣਾ, ਦੁਕਾਨਾਂ ਤੋਂ ਖਰੀਦਣਾ ਤੇ ਦੁਕਾਨਾਂ ਤੋਂ ਚੈੱਕ ਕਰਾਉਣਾ।